ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਦੇ ਨਾਲ ਨਾਲ ਚਿੱਟੇ ਦੀ ਕੁਈਨ ਵੀ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ, ਪੰਜਾਬ ਪੁਲਿਸ ਵੱਲੋਂ 17 ਗ੍ਰਾਮ ਉਸ ਦੇ ਕੋਲੋਂ ਚਿੱਟਾ ਫੜਿਆ ਗਿਆ, ਅਦਾਲਤੀ ਕਾਰਵਾਈ ਕੀਤੀ ਗਈ। ਜਿਵੇਂ ਹੀ ਜ਼ਮਾਨਤ ਤੇ ਬਾਹਰ ਆਈ, ਉਸ ਨੇ ਆਪਣੇ ਆਪ ਨੂੰ ਨਿਰਦੋਸ਼ ਦੱਸਿਆ। ਉਹਨੇ ਕਿਹਾ ਕਿ ਇਹ ਚਿੱਟਾ ਮੇਰੇ ਉੱਤੇ ਇੰਪੋਜ਼ ਕੀਤਾ ਗਿਆ ਹੈ। ਜੋ ਕੁਝ ਵੀ ਮੈਂ ਬਣਾਇਆ, ਚਾਹੇ ਉਹ ਕਾਲੀ ਥਾਰ ਹੈ, ਚਾਹੇ ਉਹ ਬੁਲਟ ਮੋਟਰਸਾਈਕਲ ਹੈ, ਚਾਹੇ ਉਹ ਮੇਰੇ ਮਹਿੰਗੇ ਕੱਪੜੇ ਨੇ, ਚਾਹੇ ਉਹ ਮੇਰੇ ਮਹਿੰਗੇ ਗਹਿਣੇ ਨੇ, ਚਾਹੇ ਉਹ ਮੇਰਾ ਬੁਲਟ ਮੋਟਰਸਾਈਕਲ ਹੈ, ਚਾਹੇ ਉਹ ਮੇਰੀ ਕੋਠੀ ਹੈ, ਇਹ ਸਾਰਾ ਮੈਂ ਲੋਨ ਲੈ ਕੇ ਬਣਾਇਆ ਹੈ। ਜੇ ਮਹਿੰਗੇ ਮੋਬਾਈਲਾਂ ਦੀ ਗੱਲ ਕਰਦੇ ਹੋ ਤੇ ਮੇਰੇ ਰਿਸ਼ਤੇਦਾਰ, ਮੇਰੀ ਸਹੇਲੀਆਂ ਜਿਹੜੀਆਂ ਬਾਹਰ ਦੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਰਹਿੰਦੀਆਂ ਨੇ, ਉਹਨਾਂ ਵੱਲੋਂ ਗਿਫਟ ਕੀਤੇ ਜਾਂਦੇ ਨੇ। ਫਿਰ ਉਹਨੇ ਇੰਟਰਵਿਊ ਦਿੱਤੀਆਂ ਚੈਨਲਾਂ ਤੇ, ਉਹਨਾਂ ਨੇ ਪੁਲਿਸ ਨੂੰ ਦੋਸ਼ੀ ਠਹਿਰਾਇਆ, ਲੇਕਿਨ ਉਸ ਤੋਂ ਬਾਅਦ ਵੱਡੀ ਕਾਰਵਾਈ ਪੰਜਾਬ ਪੁਲਿਸ ਨੇ ਮਿਲ ਕੇ ਕੀਤੀ ਵਿਜੀਲੈਂਸ ਦੇ ਦੁਆਰਾ। ਰੰਗੇ ਹੱਥੀਂ ਫੜੀ ਗਈ ਅਫਸਾਨਾ ਖਰ ਦੀ ਭੈਣ ਦੇ ਘਰ ਦੇ ਵਿੱਚੋਂ। ਫਿਰ ਪਤਾ ਲੱਗਿਆ ਕਿ 37 ਲੱਖ ਦੀ ਜਾਇਦਾਦ ਆਮਦਨ ਨਾਲੋਂ ਵੱਧ ਇਸ ਅਮਨਦੀਪ ਕੌਰ, ਕਾਲੀ ਥਾਰ ਵਾਲੀ, ਚਿੱਟੇ ਦੀ ਕੁਈਨ, ਜਿਸ ਨੂੰ ਇੰਸਟਾਗ੍ਰਾਮ ਦੀ ਵੀ ਕੁਈਨ ਕਹੇ, ਉਹਦੇ ਵੱਲੋਂ ਬਣਾਈ ਗਈ ਹੈ। ਸਾਰੀ ਕਾਨੂੰਨੀ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ, ਵਿਜੀਲੈਂਸ ਵਿਭਾਗ ਵੱਲੋਂ ਕੀਤੀ ਗਈ, ਕਿ ਕੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਇਹੋ ਜਿਹੇ ਲੋਕ ਬਖਸ਼ੇ ਨਹੀਂ ਜਾਣਗੇ, ਲੇਕਿਨ ਕਹਿੰਦੇ ਨੇ ਹੁਣ ਉਹ ਜ਼ਮਾਨਤ ਮਿਲੀ ਹੈ। ਜ਼ਮਾਨਤ ਮਿਲਣ ਤੋਂ ਬਾਅਦ ਉਹਨੇ ਇੱਕ ਨਵਾਂ ਕਾਰਾ ਕਰ ਦਿੱਤਾ ਹੈ। ਇਹ ਬਿਆਨ ਦਿੱਤਾ ਗਿਆ ਹੈ ਉਸ ਗ੍ਰੰਥੀ ਸਾਹਿਬਾਨ ਵੱਲੋਂ ਤੇ ਦੂਸਰੇ ਪਾਸੇ ਕੱਲ੍ਹ ਪੱਤਰਕਾਰਾਂ ਦੇ ਸਾਹਮਣੇ ਆਈ ਸੀ ਗੁਰਮੀਤ ਕੌਰ, ਬਲਵਿੰਦਰ ਸਿੰਘ ਉਰਫ ਸੋਨੂ ਦੀ ਘਰਵਾਲੀ। ਗੁਰਮੀਤ ਕੌਰ ਅਤੇ ਬਲਵਿੰਦਰ ਸਿੰਘ ਦੇ ਦੋ ਬੱਚੇ ਨੇ। ਗੁਰਮੀਤ ਕੌਰ ਨੇ ਉਹਦੇ ਵਿਰੁੱਧ ਕੇਸ ਲਗਾਇਆ ਹੋਇਆ ਖਰਚੇ ਨੂੰ ਲੈ ਕੇ, ਤਲਾਕ ਦਿੱਤੇ ਤੋਂ ਬਿਨਾਂ। ਇਹ ਕਾਲੀ ਥਾਰ ਵਾਲੀ ਬੀਬੀ ਅਮਨਦੀਪ ਕੌਰ ਭਲੀ ਭਾਂਤੀ ਜਾਣਦੀ ਸੀ। ਉਸ ਨੇ ਬਲਵਿੰਦਰ ਸਿੰਘ ਉਰਫ ਸੋਨੂ ਦੇ ਨਾਲ ਵਿਆਹ ਕਰਵਾ ਲਿਆ ਤਲਾਕ ਦਿੱਤੇ ਤੋਂ ਬਿਨਾਂ। ਗੁਰਮੀਤ ਕੌਰ ਨੇ ਕੱਲ੍ਹ ਕੁਝ ਇਲਜ਼ਾਮ ਲਗਾਏ ਸੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨਾਂ ਤੇ ਕਿ ਉਹਨਾਂ ਨੇ ਪੁੱਛਿਆ ਕਿਉਂ ਨਹੀਂ, ਉਹਨਾਂ ਨੇ ਪੁੱਛਗਿੱਛ ਕਿਉਂ ਨਹੀਂ ਕੀਤੀ, ਉਹਨਾਂ ਨੇ ਆਖਰਕਾਰ ਵਿਆਹ ਕਿਉਂ ਨਹੀਂ ਕਰਵਾਇਆ, ਮੇਰੇ ਕੋਲ ਮੇਰੇ ਨਾਲ ਤੇ ਹਾਂ ਤਲਾਕ ਵੀ ਨਹੀਂ ਹੋਇਆ। ਲੇਕਿਨ ਇਸ ਕਾਰੇ ਨੂੰ ਲੈ ਕੇ ਹੁਣ ਗ੍ਰੰਥੀ ਸਾਹਿਬਾਨਾਂ ਦਾ ਬਿਆਨ ਆਇਆ ਹੈ। ਪਹਿਲਾਂ ਆਪਾਂ ਗ੍ਰੰਥੀ ਸਾਹਿਬਾਨਾਂ ਦਾ ਬਿਆਨ ਸੁਣਦੇ ਹਾਂ ਕਿ ਕਿਸ ਤਰ੍ਹਾਂ ਬਲਵਿੰਦਰ ਸਿੰਘ ਉਰਫ ਸੋਨੂ ਅਤੇ ਕਾਲੀ ਥਾਰ ਵਾਲੀ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਅਤੇ ਉਹਨਾਂ ਨੂੰ ਵੱਡਾ ਝੂਠ ਬੋਲਿਆ ਅਤੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਦੇ ਵਿੱਚ ਝੂਠ ਬੋਲ ਕੇ ਗ੍ਰੰਥੀ ਸਾਹਿਬਾਨਾਂ ਦੇ ਕੋਲੋਂ ਵਿਆਹ ਕਰਵਾ ਲਿਆ ਗਿਆ।
ਸਾਡੇ ਕੋਲ ਬਲਵਿੰਦਰ ਸਿੰਘ ਸਨ of Resham Singh, ਅਮਨਦੀਪ ਕੌਰ ਸਨ of Jaswant Singh, ਇਹ ਸਾਡੇ ਕੋਲ ਆਏ ਸੀ ਜੀ। ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਉਹਨਾਂ ਨੇ।
ਉਹਨਾਂ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਉਹ ਮੁੰਡੇ ਦਾ ਜੀ।
ਇਹ ਸਾਨੂੰ ਤਾਂ ਕਹਿੰਦੇ ਕੁਆਰੇ ਆ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਕੇ ਹੋਰ ਐਫੀਡੇਵਿਟ ਦੇ ਕੇ ਗਏ।
ਐਫੀਡੇਵਿਟ ਵਗੈਰਾ ਦੇ ਕੇ? ਅੱਛਾ, ਆਧਾਰ ਕਾਰਡ ਕਾਗਜ਼ ਪੱਤਰ ਤੁਸੀਂ ਲਏ?
ਆਧਾਰ ਕਾਰਡ ਵਗੈਰਾ ਸਾਰਾ ਕੁਝ ਹੈ।
ਐਫੀਡੇਵਿਟ ਚ ਕੁਆਰੇ ਲਿਖਿਆ ਗਿਆ ਹੈਗਾ ਜੀ।
ਕੁਆਰੇ ਲਿਖਿਆ ਹੋਇਆ। ਕੱਲ੍ਹ ਸਾਡੇ ਕੋਲ ਬਲਵਿੰਦਰ ਸਿੰਘ ਸਨ of Resham Singh, ਅਮਨਦੀਪ ਕੌਰ ਸਨ of Jaswant Singh, ਇਹ ਸਾਡੇ ਕੋਲ ਆਏ ਸੀ ਜੀ। ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਉਹਨਾਂ ਨੇ।
ਉਹਨਾਂ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਉਹ ਮੁੰਡੇ ਦਾ ਜੀ।
ਇਹ ਸਾਨੂੰ ਤਾਂ ਕਹਿੰਦੇ ਕੁਆਰੇ ਆ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਕੇ ਹੋਰ ਐਫੀਡੇਵਿਟ ਦੇ ਕੇ ਗਏ।
ਐਫੀਡੇਵਿਟ ਵਗੈਰਾ ਦੇ ਕੇ? ਅੱਛਾ, ਆਧਾਰ ਕਾਰਡ ਕਾਗਜ਼ ਪੱਤਰ ਤੁਸੀਂ ਲਏ?
ਆਧਾਰ ਕਾਰਡ ਵਗੈਰਾ ਸਾਰਾ ਕੁਝ ਹੈ।
ਐਫੀਡੇਵਿਟ ਚ ਕੁਆਰੇ ਲਿਖਿਆ ਗਿਆ ਹੈਗਾ ਜੀ।
ਕੁਆਰੇ ਲਿਖਿਆ ਹੋਇਆ। ਕੱਲ੍ਹ ਸਾਡੇ ਕੋਲ ਬਲਵਿੰਦਰ ਸਿੰਘ ਰੇਸ਼ਮ ਸਿੰਘ।
ਇਹ ਜਿਹੜੇ ਹੈ ਨੇ, ਇਹ ਗ੍ਰੰਥੀ ਸਾਹਿਬਾਨ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਐਫੀਡੇਵਿਟ ਦਿੱਤਾ ਗਿਆ, ਆਧਾਰ ਕਾਰਡ ਵੀ ਦਿੱਤੇ ਗਏ ਦੋਨਾਂ ਨੇ, ਅਮਨਦੀਪ ਕੌਰ, ਬਲਵਿੰਦਰ ਸਿੰਘ ਉਰਫ ਸੋਨੂ ਨੇ, ਅਤੇ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਇਹ ਵੀ ਲਿਖਿਆ ਕਿ ਅਸੀਂ ਕੁਆਰੇ ਹਾਂ ਤੇ ਕੁਆਰੇ ਕਹਿ ਕੇ ਉਹਨਾਂ ਦੇ ਲਾਵਾਂ ਫਿਰ ਅਸੀਂ ਉਹਨਾਂ ਦੇ ਆਨੰਦ ਕਾਰਜ ਕੀਤੇ, ਲੇਕਿਨ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਹਨਾਂ ਬਲਵਿੰਦਰ ਸਿੰਘ ਉਰਫ ਸੋਨੂ ਦਾ ਪਹਿਲਾਂ ਵਿਆਹ ਹੋ ਗਿਆ ਹੈ ਗੁਰਮੀਤ ਕੌਰ ਦੇ ਨਾਲ। ਗੁਰਮੀਤ ਕੌਰ ਅਤੇ ਬਲਵਿੰਦਰ ਸਿੰਘ ਉਰਫ ਸੋਨੂ ਦੇ ਦੋ ਬੱਚੇ ਨੇ, ਯਾਨੀ ਕਿ ਨਵੇਂ ਕਾਰੇ ਨੂੰ ਫਿਰ ਇੱਕ ਵਾਰ ਇਹਨਾਂ ਦੋਨਾਂ ਵੱਲੋਂ ਮਿਲ ਕੇ ਅੰਜਾਮ ਦਿੱਤਾ ਗਿਆ।